ਉਹ ਦੇਖੋ ਜੀ।
ਨਵੀਂ ਲਾਈਨ ਯਾਰ।
ਏਜੰਟ ਜੀ,
ਕੋਈ ਪਰਮਿਸ਼ਨ ਨਹੀਂ।
ਇਹ ਉਹ ਗੱਡਣੇ ਵਾਲੀ ਵੀ ਆਈ ਵੀ ਹੈ ਮਸ਼ੀਨ।
ਬਰਨਾਲੇ ਦੇ ਪੋਲ ਮੰਗਾ ਲਏ।
ਨਹੀਂ, ਗੱਡਣੇ ਵਾਲੀ ਉਹ ਵੀ ਦਿਖਾ ਦਿਓ ਜਿਹਦੇ ਚ ਪਰਮਿਸ਼ਨ ਦਿਖਾ, ਮੈਂ ਦਿਖਾਤੀ।
ਏਰੀਏ ਨੂੰ ਪਤਾ ਹੀ ਨਹੀਂ। ਏਰੀਏ ਨੂੰ ਪਤਾ ਹੀ ਨਹੀਂ, ਚਮਕੌਰ ਸਾਹਿਬ ਬਿਜਲੀ ਬੋਰਡ ਨੂੰ। ਬਰਨਾਲੇ ਦੇ ਪੋਲ ਮੰਗਾ ਲਏ।
ਏਜੰਟ ਜੀ। ਨਹੀਂ ਨਹੀਂ, ਆ ਜਾਓ। ਇਹ ਹੁਣ ਇੱਥੇ ਹੁਣ ਬਿਜਲੀ ਮਹਿਕਮਾ ਵੀ ਝੂਠ ਬੋਲਦਾ। ਜਿਹੜਾ ਬਿਜਲੀ ਮਹਿਕਮਾ ਹੈ, ਇਹ ਵੀ ਮੂਰਖ ਬਣਾ।
ਇਹ ਵੀ ਸਾਬਤ ਹੋ ਗਿਆ ਹੁਣ। ਹਾਂਜੀ।
ਜਿਹੜਾ ਬੰਦਾ ਇਹਨਾਂ ਨੂੰ ਜ਼ਮੀਨਾਂ, ਜਿਹੜਾ ਬੰਦਾ ਜ਼ਮੀਨਾਂ ਦਵਾਉਂਦਾ ਨਾ।
ਨਹੀਂ ਨਹੀਂ ਜੀ, ਲੱਖੀ ਵੀਰ, ਬਿਜਲੀ ਬੋਰਡ ਦਾ ਵੀ ਪੋਲ ਖੁੱਲ ਗਈ। ਬਿਜਲੀ ਬੋਰਡ ਦੀ ਪੋਲ ਖੁੱਲ ਗਈ, ਆ ਗਈ ਉਹਨਾਂ ਦੀ ਮਸ਼ੀਨ ਕਿਵੇਂ ਆ ਗਈ?
ਨਹੀਂ ਨਹੀਂ, ਮੈਂ ਤੁਹਾਨੂੰ ਹੋਰ ਦੱਸਦਾ, ਜਿਹੜੇ ਮੁੰਡੇ ਲਾਈਨਮੈਨ ਆਏ ਹੋਏ ਤੇ ਉਰੇ, ਉਹਨਾਂ ਨੇ ਦੋ ਨੇ ਇਹਨਾਂ ਨੂੰ ਰੋਕ ਕੇ ਵਿੱਚ ਕਿਹਾ ਵੀ ਮੋੜ ਲਾ।
ਹਾਂਜੀ। ਉਹ ਬਾਬਾ ਜੀ, ਉਹ ਉਰੇ ਆ ਕੇ ਸਫਾਈ
ਹਾਂ, ਉਰੇ ਦੇ ਰੋਡੇ ਹਾਂ ਹਾਂ, ਸਾਡੇ ਸਾਹਮਣੇ ਆ ਵੀ ਹੁਣ ਨਹੀਂ
ਉਹ ਪੋਲ ਲਾਉਣ ਆਏ ਤੇ ਉਰੇ ਆ ਕੇ ਸਫਾਈ ਦੇ ਗਏ ਆਪਾਂ ਨੂੰ। ਉਹ ਪੋਲ ਲਾਉਣੇ ਆਏ ਤੇ ਝੂਠ ਬੋਲ ਕੇ।
ਇਹ ਮਹਿਕਮੇ ਨੇ ਦੇਖ ਲਓ ਜੀ, ਇਹ ਬੁਲਾਇਆ ਹੈ। ਇਹ ਸਰਕਾਰੀ ਮਹਿਕਮੇ ਦੇ ਨਾਲ ਆ, ਇਹ ਬਿਜਲੀ ਮਹਿਕਮਾ ਵੀ ਨਾਲ ਰਲਿਆ ਹੋਇਆ, ਪੈਸੇ ਖਾਦੇ ਹੋਏ ਨੇ ਸਾਰਿਆਂ ਨੇ, ਤੇ ਐਸਐਚਓ ਚਮਕੌਰ ਸਾਹਿਬ ਉਹ ਨਾਲ ਰਲਿਆ ਹੋਇਆ, ਉਹਨੂੰ ਐਵੇਂ ਮੈਂ ਡੰਡੇ ਨਾਲ ਭਜਾਊਂਗਾ ਲੋਕਾਂ ਨੂੰ।
ਪੁਲਿਸ ਪ੍ਰਸ਼ਾਸਨ ਆਇਆ ਜੀ?
ਪੁਲਿਸ ਪ੍ਰਸ਼ਾਸਨ ਨਾਲ ਰਲਿਆ ਹੋਇਆ।
ਕੀ ਗੱਲ ਹੋਈ ਹੈ ਜੀ ਪੁਲਿਸ ਪ੍ਰਸ਼ਾਸਨ?
ਉਹ ਕਹਿੰਦੇ ਜੀ, ਉਹ ਕਹਿੰਦੇ ਅਸੀਂ ਮੰਗਾਈ ਨਹੀਂ, ਇਹਨੂੰ ਜਾਣ ਦਿਓ ਗੱਡੀ ਨੂੰ।
ਓਕੇ।
ਤੇ ਆਹ ਬਿੱਲ, ਆਹ ਬਿੱਲ।
ਆ ਟਰੈਕਟਰ ਆ ਗਿਆ।
ਤੇ ਰਿਕਾਰਡਿੰਗਾਂ ਸਾਡੇ ਕੋਲ ਕੱਲੇ ਕੱਲੇ ਦੀਆਂ, ਜਿਨ੍ਹਾਂ ਨੇ ਭੇਜਿਆ ਵੀ ਰੁਚੀ ਦਾ ਪੇਪਰ ਮਿਲ ਨੇ ਮੰਗਾਇਆ, ਇਹਨਾਂ ਦਾ ਕੰਟਰੈਕਟਰ ਉਹਨੇ ਮੰਗਾਇਆ। ਤੇ ਸ਼ਰਮੇ ਦੀ ਵੀਡੀਓ ਸਾਡੇ ਕੋਲ ਰਿਕਾਰਡ ਇੱਥੇ, ਜਿਹਦੇ ਵਿੱਚੋਂ ਕਹਿੰਦਾ ਵੀ ਅਸੀਂ ਆਹ ਸਰਕਾਰੀ ਲਾਈਨ ਵਿੱਚ ਜਿਹੜੇ ਸਰਕਾਰੀ ਖੰਭੇ ਕੱਢਦਾ, ਇਹ ਮਸ਼ੀਨ ਆਈ ਵੀ ਹੈ ਇੱਥੇ, ਤੇ ਕਹਿੰਦੇ ਸਾਨੂੰ ਪਤਾ ਨਹੀਂ।
ਨੌਲੇਜ ਨਹੀਂ ਸਾਡੀ ਚ ਕਹਿੰਦੇ।
ਮਤਲਬ ਇਹ ਆਪਣੇ ਆਪ ਨੂੰ ਚਲਾਕ ਸਮਝਦੇ ਆ ਜਾਂ ਸ਼੍ਰੀ ਚਮਕੌਰ ਸਾਹਿਬ ਇਲਾਕੇ ਦੀ ਸੰਗਤ ਨੂੰ ਬੇਵਕੂਫ ਸਮਝਦੇ ਆ?
ਇਹ ਸਰਕਾਰੀ
ਆ ਸ਼ਰਮੇ ਦੀ ਵੀਡੀਓ ਸਾਡੇ ਕੋਲ ਇੱਥੇ, ਉਹਨੇ ਕਿਹਾ ਸਾਡੇ ਕੋਲ ਇੱਥੇ।
ਨਹੀਂ, ਜੇ ਸਰਕਾਰ ਦੇ ਕਢਾਉਣੇ ਆ, ਇਹਦੇ 'ਤੇ ਮੋਹਰ ਦਿਖਾਓ।
ਹੁਣ ਮੋਹਰ ਨਹੀਂ ਹੈਗੀ ਇਹਨਾਂ ਪਰ।
ਖੰਭੇ ਪਰ ਆ ਜਾਓ।
ਆ ਜਾਓ ਹੁਣ।
ਕੋਈ ਇੱਕ ਮੋਹਰ।
ਇਹਦੇ ਪਰ ਵੀ ਪਰਚਾ ਹੋਊਗਾ ਜਾਲੀ ਸਮਾਨ ਦਾ।
ਜਾਲੀ ਸਮਾਨ ਹੈ ਸਾਰਾ ਹੀ।
ਨਹੀਂ, ਇਹਨੂੰ ਅੱਗ ਲਾਏਂਗੇ ਇੱਥੇ ਹੁਣ, ਇਹਦੀ ਨਿਸ਼ਾਨੀ ਬਣਾ ਦੇਣੀ ਆ ਹੁਣ ਇਹਨਾਂ ਨੇ।
ਦੇਖ ਲਓ, ਇਹਦੇ ਪਰ ਇੱਕ ਵੀ ਮੋਹਰ ਨਹੀਂ ਹੈਗੀ ਕਿਸੇ।
ਇਹ ਪੇਪਰ ਮਿਲ ਦੀ ਗੱਲ ਕਰਦੇ ਆ, ਅਸੀਂ ਤਾਂ ਇਹਨੂੰ ਪੋਲ ਨਹੀਂ ਲੱਗਣ ਦੇਣਾ ਇਹਨਾਂ ਦਾ ਇੱਥੇ। ਲਾ ਇਹਦੇ ਪਰਾਲੀ ਉਹ ਚੱਕ ਉੱਥੋਂ, ਲਾ ਇਹਦੇ ਟਾਇਰਾਂ ਨੂੰ।
ਟਰੈਕਟਰ ਉਹਨਾਂ ਨੂੰ ਲਾਉਣ ਵਾਸਤੇ, ਦੂਏ ਪਾਸੇ ਇਹ ਕਹਿ ਰਹੇ ਆ ਜੀ ਖੰਭੇ ਕਢਾਉਣੇ ਆ, ਠੀਕ ਆ। ਉਹ ਕਹਿੰਦੇ ਅਸੀਂ ਬਿਨਾਂ ਟੈਂਡਰ ਤੋਂ ਖੰਭੇ ਭੇਜੇ ਆ, ਪਰ ਇੱਕ ਵੀ ਮੋਹਰ ਨਹੀਂ।
ਜਿੰਦੂ ਵੀਰ ਰੋਕਿਓ, ਬਾਬਾ ਜੀ ਨੂੰ ਰੋਕੋ।
ਹੁਣ ਇਹਨਾਂ ਨੇ ਕਹਿਣਾ ਵੀ ਇਹ ਪ੍ਰਾਈਵੇਟ ਆ ਜੀ ਇਹ ਤਾਂ ਖੰਭੇ, ਪਰ ਇਹ ਪ੍ਰਾਈਵੇਟ ਨਹੀਂ ਹੈਗੇ, ਇਹ ਸਰਕਾਰ ਨਾਲ ਮਿਲੀ ਹੋਈ ਇਹਨਾਂ ਦੇ। ਇਹ 51 ਲੱਖ ਦੀ ਦੇਣ ਆ ਸਾਨੂੰ।
ਲਾ ਇਹਦੇ ਟਾਇਰਾਂ ਨੂੰ, ਭੈਣ
ਚੋ ਅੱਗ ਲਾਈ ਇਹਨਾਂ ਨੂੰ। ਦਿੱਤਾ ਨਾ, ਉਹਦੇ ਬਦਲੇ ਖੰਭੇ।
ਇਹ ਕਹਿੰਦਾ ਗੱਡੀ ਇਹਨਾਂ ਨੇ ਨਹੀਂ ਮੰਗਾਈ ਜੀ, ਕੋਈ ਰੌਲਾ ਨਹੀਂ, ਇਹਨੂੰ ਅੱਗ ਲਾਉਣ ਲੱਗੇ ਅਸੀਂ।
ਲਵਾਰਸਾ ਹੈ ਜੀ।
ਹਾਂਜੀ।
ਲਵਾਰਸਾ ਕਹਿੰਦੇ ਗੱਡੀ।
ਲਵਾਰਸਾ ਕਹਿੰਦੇ। ਲਵਾਰਸ ਗੱਡੀ ਹੈ। ਲਿਆਓ ਮਾਚਿਸ। ਨਾ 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 ਨਾ, ਤੁਸੀਂ ਸਾਡੇ ਇਲਾਕੇ ਦਾ ਮਾਹੌਲ ਖਰਾਬ ਕਰਦੇ ਆ। ਨਹੀਂ ਨਹੀਂ ਨਹੀਂ, ਤੁਸੀਂ ਸਾਡੇ ਇਲਾਕੇ ਦਾ ਮਾਹੌਲ ਖਰਾਬ ਕਰਦੇ ਹੋ। ਨਹੀਂ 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 ਨਹੀਂ, ਫਿਰ ਤੁਸੀਂ ਕਿਵੇਂ ਉਹਦੀ ਕਾਰਵਾਈ ਕਰਦੇ ਹੋ? ਤੁਹਾਨੂੰ ਕੀ ਪਤਾ ਕਿਹਦੀ ਗੱਡੀ? ਧੱਕੇ ਨਹੀਂ ਮਾਰਦੇ, ਧੱਕੇ ਨਹੀਂ ਜੀ ਮਾਰਦੇ ਹੈਗੇ।
ਇਹ ਧੱਕੇ ਨਹੀਂ ਮਾਰਦੇ।
ਸਰ, ਫਿਰ ਇਹਨੂੰ ਪ੍ਰਾਈਵੇਟ ਹੈ।
ਇਹਦਾ ਕਰੋ ਕਾਰਵਾਈ ਹੁਣ। ਕਾਰਵਾਈ ਕਿਉਂ ਨਹੀਂ ਕਰਦੇ? ਕਾਰਵਾਈ ਕਰੋ ਜੀ, ਕਾਰਵਾਈ ਕਰੋ, ਕਾਰਵਾਈ ਕਰੋ। ਇਹ ਕਿਵੇਂ ਆ ਸਕਦੇ ਆ ਫਿਰ?
ਤੁਸੀਂ ਕਿਹੜਾ ਅੱਗ ਲਾ ਦੂੰਗੇ?
ਕਿਉਂ ਕਿਵੇਂ ਲਾਉਂਗੇ?
ਇਹ ਕਿਵੇਂ ਫਿਰ?
ਸਾਡੇ ਇਲਾਕੇ ਨੂੰ ਅੱਗ ਕਿਵੇਂ ਲਾ ਸਕਦੇ ਆ?
ਨਹੀਂ, ਇਦਾਂ ਨਹੀਂ ਕਰ ਸਕਦੇ।
ਨਹੀਂ, ਤੁਹਾਡੀ ਗੱਡੀ ਆ।
ਮੇਰੀ ਤੇਰੀ ਵੀ ਨਹੀਂ ਹੈਗੀ।
ਤੁਹਾਨੂੰ ਕਿਹਾ ਵੀ ਕਾਰਵਾਈ ਕਰੋ, ਫਿਰ ਕਰਦੇ ਕਿਉਂ ਨਹੀਂ?
ਕਰ ਦੂੰਗਾ।
ਕਰੋਗੇ ਕਾਰਵਾਈ ਫਿਰ? ਮੰਗਾਓ ਹੁਣ, ਕਰੋ ਕਾਰਵਾਈ ਇੱਥੇ। ਜਿਹਨੇ ਬੁਲਾਇਆ, ਨਹੀਂ, ਏਦਾਂ ਨਹੀਂ ਹੋਣਾ ਅਸੀਂ ਪਿੱਛੇ, ਏਦਾਂ ਨਹੀਂ ਹੋਣਾ ਅਸੀਂ ਪਿੱਛੇ, ਏਦਾਂ ਨਹੀਂ ਹੋਣਾ, ਏਦਾਂ ਨਹੀਂ। ਫਿਰ ਅਸੀਂ ਵੀ ਤਿਆਰ ਹਾਂ, ਅਸੀਂ ਵੀ ਲਾ ਲਾਂਗੇ ਆਪਣੇ ਆਪ ਨੂੰ।
ਲਾ ਲਓ ਫਿਰ।
ਲਾ ਲਾਂਗੇ ਫਿਰ, ਇਹ ਨਹੀਂ ਹੋਣ ਦੇਣਾ ਅਸੀਂ। ਇਹ ਤਾਂ ਕਿਸੇ ਵੀ ਕੀਮਤ ਪਰ ਨਹੀਂ ਹੋਊਗਾ ਇੱਥੇ।
ਕਾਨੂੰਨ ਆਪਣਾ ਹੱਥ 'ਚ ਲੈ ਲੈਣਾ।
ਤੇ ਤੁਸੀਂ ਕਿਵੇਂ ਆ ਗਏ ਫਿਰ? ਇਹ ਕਿਵੇਂ ਲੈ ਸਕਦੇ ਕਾਨੂੰਨ ਆਪਣੇ ਹੱਥ 'ਚ? ਇਹ ਲੈ ਸਕਦੇ ਆ?
ਤੁਸੀਂ ਲੈ ਸਕਦੇ ਹੋ।
ਨਹੀਂ ਲੈ ਸਕਦੇ, ਇਹ ਲੈ ਸਕਦੇ ਆ?
ਤੁਸੀਂ ਕੋਈ ਵੀ
ਇਹ ਲੈ ਸਕਦੇ ਆ?
ਲੈ ਸਕਦੇ ਜੀ।
ਫਿਰ ਇਹਨਾਂ ਨੂੰ ਕਿਉਂ ਨੀ ਰੋਕਦੇ ਤੁਸੀਂ? ਇਹਨਾਂ ਨੂੰ ਰੋਕੋ ਫਿਰ। ਉਧਰ ਕਿਉਂ ਨਹੀਂ ਰੋਕਦੇ? ਉਧਰ ਪੈਸਾ ਆਉਂਦਾ ਤਾਂ ਨਹੀਂ ਰੋਕਦੇ।
ਸ਼ਰਮੇ ਤੇ ਪਰਚਾ ਕਰੋ ਤੁਸੀਂ, ਜਿਹੜਾ ਪਹਿਲਾਂ
ਜਿਹਨੇ ਮੰਗਾਏ ਇੱਥੇ ਸਾਡੇ ਕੋਲ ਵੀਡੀਓ ਮੰਗਾਏ, ਕਰੋ ਪਰਚਾ ਤੇ ਕਾਰਵਾਈ ਕਰੋ। ਐਦਾਂ ਨਹੀਂ ਅਸੀਂ ਦੱਬਣਾ ਹੈਗਾ।
ਉੱਧਰ ਜਾਂ ਪਰਚਾ ਕਰੋ, ਨਹੀਂ ਸਭ ਕੁਝ।
ਤੁਸੀਂ ਕਰੋ ਕਾਰਵਾਈ, ਕਿਉਂ ਨਹੀਂ ਕਰਦੇ?
4 ਮਹੀਨੇ ਹੋ ਗਏ ਤਨਖਾਹ।
ਰਵੀ, ਚੱਕ ਦੋ ਇਹਨੂੰ, ਪੁਲੀ ਨੂੰ ਚੱਕ ਦੋ, ਕਾਲੂ ਨੂੰ ਲੈ ਲਾ। ਕਾਲੂ, ਪੁਲੀ ਚੱਕ ਦੋ। ਨਹੀਂ, ਮੈਂ ਕਹਿਣਾ ਉਹਨੂੰ।
ਜਾਂ ਮੇਰੇ ਕੋਲ ਛੱਡ ਦੋ ਤੁਸੀਂ।
ਚੋਰ ਪਤਾ ਸਾਰਾ ਕੁਝ ਪਤਾ।
ਆ ਦੀਵਾਲੀ ਨੂੰ ਚਮਕੌਰ ਸਾਹਿਬ ਦੀ ਕੱਲੀ ਕੱਲੀ ਦੁਕਾਨ ਪਰ ਲੁੱਟ ਕਰੀ ਉਹਨੇ।
ਮੈਂ ਦਿੰਦਾ ਬਿਆਨ ਲਿਆ ਮੇਰੇ, ਕਰੋ ਮੇਰੇ ਬਿਆਨਾਂ ਪਰ, ਕਸ਼ਮੀਰੀ ਲਾਲ ਪਰ ਕਰੋ ਪਰਚਾ ਜੀ। ਨਹੀਂ ਆ ਫਿਰ ਤੁਸੀਂ ਪੁਲਿਸ ਨਹੀਂ ਜੀ? ਨਹੀਂ, ਤੁਸੀਂ ਮੁਲਾਜ਼ਮ ਨਹੀਂ?
ਜਿਹੜਾ ਮੇਰੇ ਕੋਲ ਹੈ ਹੀ ਨਹੀਂ ਮਸਲਾ, ਮੈਂ ਕਿੱਦਾਂ ਗੱਲ ਕਰਾਂ?
ਹੱਦ ਰਿਪੋਰਟ ਪਈ ਹੈ ਮੇਰੀ ਉੱਥੇ।
ਫਿਰ ਉੱਥੇ ਗੱਲ ਕਰ ਉਹਨਾਂ ਨਾਲ ਜਾ ਕੇ ਜੀ।
ਠੀਕ ਹੈ ਜੀ, ਇਹ ਅਸੀਂ ਕਿਵੇਂ ਤੁਹਾਨੂੰ ਕਹੀਏ ਜੀ? ਇਹ ਸਾਡੇ ਨਾਲ ਹੋ ਰਿਹਾ, ਧੱਕਾ ਹੋ ਰਿਹਾ ਸ਼ਰੇਆਮ।
ਤੈਨੂੰ ਆਏ ਤੁਹਾਡੇ ਤੁਹਾਡੇ ਲਈ ਆਏ ਅਸੀਂ।
ਜਿਹੜਾ ਬੰਦਾ ਬੋਲਦਾ ਤੁਸੀਂ ਕਰੋ ਜੀ।